ਤਿੰਨ ਸੌ ਸੱਤ ਦਾ ਪਰਚਾ ਕਿ ਕਿਸਾਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੀ ਵੀ ਅਦਾਲਤ 'ਚ ਜਾਊਗਾ ਜ਼ਮਾਨਤ ਵਾਸਤੇ, ਕੀ ਕਿਸੇ ਜੱਜ 'ਚ ਇਹ ਹਿੰਮਤ ਹੋਊਗੀ ਕਿ ਉਹ ਕਿਸਾਨ ਨੂੰ ਜ਼ਮਾਨਤ ਦੇ ਦੂਗਾ ਕਿ ਵੀ ਇਹ ਬੰਦਾ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਤਲ ਕਰਨਾ ਚਾਹੁੰਦਾ ਸੀ? ਸਰਕਾਰ ਨੇ ਆਮ ਕਿਸਾਨਾਂ ਦੀ ਜ਼ਿੰਦਗੀ ਬਰਬਾਦ ਕਰਨ ਦੇ ਲਈ ਔਰ ਉਹਨਾਂ ਨੂੰ ਜੇਲ੍ਹਾਂ 'ਚ ਸਾੜਨ ਦੇ ਲਈ ਐਡਾ ਸੰਗੀਨ ਧਾਰਾਵਾਂ ਲਾ ਕੇ ਪਰਚਾ ਦਰਜ ਕਰਤਾ।
ਆਮ ਆਦਮੀ ਪਾਰਟੀ ਜਿਹੜੇ ਸਮਰਥਕ ਨੇ, ਉਹਨਾਂ ਦਾ ਕਹਿਣਾ ਇਹ ਹੈ ਕਿ ਪੰਜਾਬ ਸਰਕਾਰ ਦੇ ਇਸ ਪਰਚੇ ਵਿੱਚ ਰੋਲ ਹੀ ਕੋਈ ਨਹੀਂ ਤੇ ਸੁਪਰੀਮ ਕੋਰਟ ਨੇ ਆਰਡਰ ਕੀਤੇ ਤਾਂ ਪਰਚਾ ਹੋਇਆ।
ਉਦੋਂ ਦੇ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਇਹ ਕਹਿ ਰਹੇ ਵੀ ਪ੍ਰਧਾਨ ਮੰਤਰੀ ਦੀ ਰੈਲੀ ਫਲਾਪ ਸੀ, ਕਿਸਾਨਾਂ ਦਾ ਕੋਈ ਖਤਰਾ ਹੀ ਨਹੀਂ ਸੀ, ਮੈਂ ਆਪਦੇ ਲੋਕਾਂ ਤੇ ਕਿਵੇਂ ਕਰਦਾ? ਕੀ ਉਹੀ ਸਟੈਂਡ ਪੰਜਾਬ ਦੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਲੈ ਸਕਦੇ ਸੀ? ਥਾਣਾ ਕੁੱਲਗੜ੍ਹੀ ਦੀ ਪੁਲਿਸ ਨੂੰ, ਪੰਜਾਬ ਦੇ ਡੀਜੀਪੀ ਨੂੰ, ਕਿਸੇ ਨੂੰ ਧੇਲੇ ਦੀ ਵੀ ਜਾਣਕਾਰੀ ਹੈ ਕਿ ਕਾਨੂੰਨ ਆਈਪੀਸੀ ਦੇ ਮੁਤਾਬਕ ਤਿੰਨ ਸੌ ਸੱਤ ਦਾ ਬਣਦਾ ਕੀ ਆ, ਤਿੰਨ ਸੌ ਸੱਤ ਦਾ ਇਰਾਦਾ ਕਤਲ ਦਾ ਪਰਚਾ ਬਣਦਾ ਕੀ ਆ? ਇਹਦਾ ਮਤਲਬ ਆ ਕਿ ਪੰਜਾਬ ਪੁਲਿਸ ਦੇ ਵਿੱਚ ਗਧੇ ਭਰਤੀ ਕੀਤੇ ਹੋਏ ਆ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਤਿੰਨ ਸੌ ਸੱਤ ਹੁੰਦੀ ਕੀ ਆ, ਕਿਉਂਕਿ ਮੋਦੀ ਨੂੰ ਪੰਜਾਬ 'ਚ ਕੋਈ ਮੂੰਹ ਨਹੀਂ ਲਾਉਂਦਾਗਾ। ਭਾਜਪਾ ਦੀ ਜ਼ੀਰੋ ਸੀਟ ਆਈ ਆ, ਭਾਜਪਾ ਨੂੰ ਪੰਜਾਬੀਆਂ ਨੇ ਉਹਦੀ ਦੁੱਕੀ ਦੀ ਔਕਾਤ ਜਿਹੜੀ ਦਿਖਾਈ ਆ ਕਿ ਤੁਹਾਡੀ ਔਕਾਤ ਦੁੱਕੀ ਦੀ ਆ ਸਾਡੇ ਸਾਹਮਣੇ, ਔਰ ਉਹਦਾ ਬਦਲਾ ਲੈਣ ਦੇ ਲਈ ਕਦੇ ਉਹ ਡੈਮ ਸੇਫਟੀ ਐਕਟ ਲੈ ਕੇ ਆਉਂਦੇ ਆ, ਤਾਂ ਭਗਵੰਤ ਮਾਨ ਝੋਲੀ ਚੱਕ ਬਣ ਕੇ ਬੈਠਾ ਹੋਇਆ ਅਮਿਤ ਸ਼ਾਹ ਦਾ ਬੋਲਦਾ ਨਹੀਂ ਹੈ। ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਰੋਕ ਲਿਆ ਜਾਂਦਾ ਕੇਂਦਰ ਵੱਲੋਂ, ਪੰਜਾਬ ਮੋਦੀ ਦੇ ਖਿਲਾਫ ਭਗਵੰਤ ਮਾਨ ਬੋਲਦਾ ਨਹੀਂ ਹੈ ਕਿਉਂਕਿ ਉਹਨਾਂ ਦਾ ਝੋਲੀ ਚੱਕ ਆ। ਚੰਡੀਗੜ੍ਹ 'ਚ ਸੱਠ ਪਰਸੈਂਟ ਪੰਜਾਬੀਆਂ ਦੀਆਂ ਨੌਕਰੀਆਂ ਖਤਮ ਕਰ ਦਿੱਤੀਆਂ ਜਾਂਦੀਆਂ ਨੇ। ਸੱਠ ਚਾਲੀ ਦੀ ਚਾਲੀ ਦੀ ਰੇਸ਼ੋ ਮੁਤਾਬਕ ਸਭ ਕੁਝ ਹੋਣਾ ਸੀ ਜਦੋਂ ਪੰਜਾਬ ਹਰਿਆਣਾ ਬਣਿਆ, ਉਹ ਪੰਜਾਬ ਦੀਆਂ ਨੌਕਰੀਆਂ ਖਤਮ ਕਰ ਦਿੱਤੀਆਂ ਜਾਂਦੀਆਂ ਨੇ। ਭਗਵੰਤ ਮਾਨ ਬੋਲਦਾ ਨਹੀਂ ਹੈ ਕਿਉਂਕਿ ਮੋਦੀ ਤੇ ਅਮਿਤ ਸ਼ਾਹ ਦਾ ਝੋਲੀ ਚੱਕ। ਪ੍ਰਧਾਨ ਮੰਤਰੀ ਦੀ ਉਹ ਗੱਡੀ ਜਿਹਨੂੰ ਆਮ ਸਧਾਰਨ ਕੋਈ ਬੰਬ ਨਹੀਂ ਉਡਾ ਸਕਦਾ, ਐਡੀ ਸਖਤ ਸੁਰੱਖਿਆ ਤੇ ਜਿਹੜਾ ਸਖਤ ਉਹਦਾ ਸੁਰੱਖਿਆ ਦਾ ਪ੍ਰਬੰਧ ਆ, ਡੇਢ ਕਿਲੋਮੀਟਰ ਦੂਰ ਬੰਦਾ ਝੰਡਾ ਲੈ ਕੇ ਖੜਾ ਜਾਂ ਉੱਥੇ ਡੇਢ ਕਿਲੋਮੀਟਰ ਦੂਰ ਕੋਈ ਨੂੰ ਪ੍ਰਸ਼ਾਦਾ ਛਕਾ ਰਿਹਾ, ਕੀ ਉਹਦਾ ਇਰਾਦਾ ਪ੍ਰਧਾਨ ਮੰਤਰੀ ਨੂੰ ਕਤਲ ਕਰਨ ਦਾ ਹੈ? ਤੇ ਫਿਰ ਤਾਂ ਸੁਪਰੀਮ ਕੋਰਟ ਵੀ ਇੱਕ ਤਰ੍ਹਾਂ ਦਾ ਮਤਲਬ ਗੁੰਡਾਗਰਦੀ ਦਾ ਹੁਕਮ ਦੇ ਰਹੀ ਹੈ ਕਿ ਜਿਹਦਾ ਦਿਲ ਕਰਦਾ ਤੁਸੀਂ ਪੱਚੀ ਬੰਦੇ ਦੇ ਬਾਈ ਨੇਮ, ਸੌ ਡੇਢ ਸੌ ਬੰਦਾ ਅਣਪਛਾਤਾ, ਜਿਹਨੂੰ ਮਰਜ਼ੀ ਚੱਕ ਚੱਕ ਕੇ ਅੰਦਰ ਸਿੱਟੀ ਜਾਣ ਔਰ ਸਾਲਾਂ ਬੱਧੀ ਜੇਲ੍ਹਾਂ 'ਚ ਸਾੜੇ ਜਾਣਗੇ ਲੋਕ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੰਜ ਜਨਵਰੀ ਦੋ ਹਜ਼ਾਰ ਬਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆਉਂਦੇ ਨੇ ਤੇ ਉੱਥੋਂ ਉਹਨਾਂ ਨੂੰ ਖਾਲੀ ਹੱਥ ਵਾਪਸ ਜਾਣਾ ਪੈਂਦਾ, ਕਿਉਂਕਿ ਰੈਲੀ ਦੇ ਵਿੱਚ ਇਕੱਠ ਨਹੀਂ ਹੁੰਦਾ। ਪਰ ਰਸਤੇ ਦੇ ਵਿੱਚ ਵਿਰੋਧ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ ਕੀਤਾ ਗਿਆ। ਤਿੰਨ ਸਾਲ ਬਾਅਦ ਸੁਪਰੀਮ ਕੋਰਟ ਦੇ ਆਰਡਰਾਂ ਤੋਂ ਬਾਅਦ ਜਿਹੜਾ ਪਰਚਾ ਕੀਤਾ, ਅੱਜ ਥਾਣਾ ਕੁੱਲਗੜ੍ਹੀ ਦੇ ਬਾਹਰ ਸੰਘਰਸ਼ ਕੀਤਾ ਗਿਆ ਕਿਸਾਨ ਯੂਨੀਅਨ ਦੇ ਵੱਲੋਂ। ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਰਜਿੰਦਰਦੀਪ ਸਿੰਘ ਵਾਲਾ ਨੇ, ਗੱਲਬਾਤ ਕਰਦੇ ਹਾਂ ਤੇ ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਇਹ ਪਰਚਾ ਹੋਇਆ ਤਿੰਨ ਸੌ ਸੱਤ ਦਾ, ਇਹਨੂੰ ਕਿਵੇਂ ਦੇਖਦੇ ਹੋ, ਕੀ ਇਹ ਬਣਦਾ ਸੀ ਜਾਂ ਨਹੀਂ?
ਦੇਖੋ, ਬਿਲਕੁਲ ਸਰਕਾਰ ਨੇ ਆਮ ਕਿਸਾਨਾਂ ਦੀ ਜ਼ਿੰਦਗੀ ਬਰਬਾਦ ਕਰਨ ਦੇ ਲਈ ਔਰ ਉਹਨਾਂ ਨੂੰ ਜੇਲ੍ਹਾਂ 'ਚ ਸਾੜਨ ਦੇ ਲਈ ਐਡਾ ਸੰਗੀਨ ਧਾਰਾਵਾਂ ਲਾ ਕੇ ਪਰਚਾ ਦਰਜ ਕਰਤਾ। ਤਿੰਨ ਸੌ ਸੱਤ ਦਾ ਪਰਚਾ ਕਿ ਕਿਸਾਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜਿਹੜੀ ਵੀ ਅਦਾਲਤ 'ਚ ਜਾਊਗਾ ਜ਼ਮਾਨਤ ਵਾਸਤੇ, ਕੀ ਕਿਸੇ ਜੱਜ 'ਚ ਇਹ ਹਿੰਮਤ ਹੋਊਗੀ ਕਿ ਉਹ ਕਿਸਾਨ ਨੂੰ ਜ਼ਮਾਨਤ ਦੇ ਦੂਗਾ ਕਿ ਵੀ ਇਹ ਬੰਦਾ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਤਲ ਕਰਨਾ ਚਾਹੁੰਦਾ ਸੀਗਾ? ਆਮ ਲੋਕ ਜਿਹੜੇ ਨਰਿੰਦਰ ਮੋਦੀ ਦੇ ਵਿਰੋਧ ਦਾ ਸੱਦਾ ਦਿੱਤਾ ਸੰਯੁਕਤ ਕਿਸਾਨ ਮੋਰਚੇ ਨੇ, ਆਮ ਲੋਕ ਜਿਹੜੇ ਉੱਥੇ ਕੋਈ ਲੰਗਰ ਪ੍ਰਸ਼ਾਦਾ ਲੈ ਕੇ ਆਏ, ਕੋਈ ਪਾਣੀ ਲੈ ਕੇ ਆਏ, ਕੀ ਮੁਜ਼ਾਹਰਾਕਾਰੀਆਂ ਨੂੰ ਲੰਗਰ ਛਕਾਉਣ ਵਾਲੇ, ਪਾਣੀ ਪਿਆਉਣ ਵਾਲੇ ਬੰਦੇ ਉਹ ਵੀ ਪ੍ਰਧਾਨ ਮੰਤਰੀ, ਮਤਲਬ ਤੁਸੀਂ ਉਹਨੂੰ ਬਣਾਤਾ ਵੀ ਇਹ ਪ੍ਰਧਾਨ ਮੰਤਰੀ ਦਾ ਕਤਲ ਕਰਨ ਆਏ ਸੀਗੇ। ਤਿੰਨ ਸੌ ਸੱਤ ਦੀ ਜਿਹੜੀ ਐਜ਼ ਪਰ ਲਾਅ ਜਿਹੜੇ ਇਨਗਰੀਡੀਐਂਟ ਨੇ ਉਹਦੇ 'ਚ ਹੈਗਾ ਕਿ ਪਹਿਲੇ ਨੰਬਰ ਤੇ ਇੰਟੈਂਟ, ਫਿਰ ਐਕਟ, ਫਿਰ ਨੌਲੇਜ, ਫਿਰ ਪ੍ਰੂਫ। ਇੰਟੈਂਟ ਕੀ ਆ ਕਿ ਤੁਹਾਡਾ ਇਰਾਦਾ ਹੈ ਕਿਸੇ ਨੂੰ ਮਾਰਨ ਦਾ। ਕੀ ਕਿਸਾਨ ਜਿਹਦੇ ਹੱਥ 'ਚ ਝੰਡਾ ਤੇ ਉਹ ਡੇਢ ਕਿਲੋਮੀਟਰ ਦੂਰ ਪ੍ਰਧਾਨ ਮੰਤਰੀ ਦੀ ਗੱਡੀ ਤੋਂ ਖੜਾ, ਪ੍ਰਧਾਨ ਮੰਤਰੀ ਦੀ ਉਹ ਗੱਡੀ ਜਿਹਨੂੰ ਆਮ ਸਧਾਰਨ ਕੋਈ ਬੰਬ ਨਹੀਂ ਉਡਾ ਸਕਦਾ, ਐਡੀ ਸਖਤ ਸੁਰੱਖਿਆ ਤੇ ਜਿਹੜਾ ਸਖਤ ਉਹਦਾ ਸੁਰੱਖਿਆ ਦਾ ਪ੍ਰਬੰਧ ਆ, ਡੇਢ ਕਿਲੋਮੀਟਰ ਦੂਰ ਬੰਦਾ ਝੰਡਾ ਲੈ ਕੇ ਖੜਾ ਜਾਂ ਉੱਥੇ ਡੇਢ ਕਿਲੋਮੀਟਰ ਦੂਰ ਕੋਈ ਨੂੰ ਪ੍ਰਸ਼ਾਦਾ ਛਕਾ ਰਿਹਾ, ਕੀ ਉਹਦਾ ਇਰਾਦਾ ਪ੍ਰਧਾਨ ਮੰਤਰੀ ਨੂੰ ਕਤਲ ਕਰਨ ਦਾ ਹੈ? ਦੂਸਰੇ ਨੰਬਰ ਤੇ ਕਿ ਜਿਹੜਾ ਉਹਦਾ ਐਕਟ ਹੋਣਾ ਚਾਹੀਦਾ ਵੀ ਉਹ ਇਸ ਤਰ੍ਹਾਂ ਦਾ ਕੋਈ ਐਕਟ ਕਰੇ, ਇਸ ਤਰ੍ਹਾਂ ਦਾ ਕੰਮ ਕਰੇ ਜਿਹਦੇ ਨਾਲ ਬੰਦਾ ਇਹਦਾ ਲੱਗੇ ਕਿ ਮਰ ਸਕਦਾ ਸੀ। ਕਿ ਡੇਢ ਕਿਲੋਮੀਟਰ ਦੂਰ ਤੋਂ ਝੰਡਾ ਦਿਖਾਉਣ ਦੇ ਨਾਲ, ਜਿਹੜੇ ਕੋਲ ਝੰਡਾ ਦਿਖਣਾ ਵੀ ਨਹੀਂਗਾ, ਇਹ ਇਰਾਦਾ ਕਤਲ ਕਰਨ ਦਾ ਬਣਦਾ। ਤੀਜੇ ਨੰਬਰ ਤੇ ਕਿ ਉਹਨੂੰ ਜਾਣਕਾਰੀ ਹੋਵੇ ਕਿ ਮੇਰਾ ਇਹ ਐਕਟ ਜਿਹੜਾ ਕਿਸੇ ਨੂੰ ਮਾਰ ਸਕਦਾ। ਕਿ ਕਿਸਾਨ ਇਹ ਇੱਥੇ ਝੰਡਾ ਲੈ ਕੇ ਖੜਾ ਸੀ, ਇੱਥੋਂ ਡੇਢ ਕਿਲੋਮੀਟਰ ਦੂਰ ਫਿਰੋਜ਼ਪੁਰ ਤੋਂ ਕਹਿ ਦੇ ਕਹਿ ਦੇ ਕੋਈ ਬੰਦਾ ਵੀ ਥਾਣੇ ਕੁੱਲਗੜੀ ਅੱਗੇ ਬੰਦਾ ਝੰਡਾ ਲੈ ਕੇ ਖੜਾ ਸੀਗਾ, ਵੀ ਉਹ ਝੰਡਾ ਲੈ ਕੇ ਖੜਾ ਸੀ ਡੇਢ ਕਿਲੋਮੀਟਰ ਦੂਰ, ਉਹਨੂੰ ਜਾਣਕਾਰੀ ਸੀ ਵੀ ਮੈਨੂੰ ਉਹ ਮਾਰ ਸਕਦਾ। ਚੌਥੇ ਨੰਬਰ ਤੇ ਪ੍ਰੂਫ, ਕਿ ਸਰਕਾਰ ਪੁਲਿਸ ਜਿਹੜਾ ਪ੍ਰੋਸੀਕਿਊਸ਼ਨ ਆ ਉਹ ਪ੍ਰੂਫ ਦੇਵੇ, ਸਾਬਤ ਕਰੇ ਕਿ ਇਹਨੂੰ ਇਹਦਾ ਇਹਦੀ ਇਹਨੂੰ ਇੰਟੈਂਟ ਵੀ ਸੀ, ਇਹਨੂੰ ਨੌਲੇਜ ਵੀ ਸੀ ਕਿ ਇਹਦੇ ਨਾਲ ਬੰਦਾ ਜਿਹੜਾ ਮਰ ਸਕਦਾ ਹੈਗਾ। ਕੀ ਪੰਜਾਬ ਦੀ ਪੁਲਿਸ ਨੂੰ, ਫਿਰੋਜ਼ਪੁਰ ਦੀ ਪੁਲਿਸ ਨੂੰ, ਥਾਣਾ ਕੁੱਲਗੜੀ ਦੀ ਪੁਲਿਸ ਨੂੰ, ਪੰਜਾਬ ਦੇ ਡੀਜੀਪੀ ਨੂੰ, ਕਿਸੇ ਨੂੰ ਧੇਲੇ ਦੀ ਵੀ ਜਾਣਕਾਰੀ ਹੈ ਕਿ ਕਾਨੂੰਨ ਆਈਪੀਸੀ ਦੇ ਮੁਤਾਬਕ ਤਿੰਨ ਸੌ ਸੱਤ ਦਾ ਬਣਦਾ ਕੀ ਆ, ਤਿੰਨ ਸੌ ਸੱਤ ਦਾ ਇਰਾਦਾ ਕਤਲ ਦਾ ਪਰਚ ਬਣਦਾ ਕੀ ਆ? ਜੇ ਪੰਜਾਬ ਦੇ ਡੀਜੀਪੀ ਨੂੰ ਇਹ ਜਾਣਕਾਰੀ ਨਹੀਂ ਹੈ, ਪੰਜਾਬ ਫਿਰੋਜ਼ਪੁਰ ਦੇ ਐਸਐਸਪੀ ਨੂੰ ਜਾਣਕਾਰੀ ਨਹੀਂ ਹੈ, ਥਾਣਾ ਕੁੱਲਗੜੀ ਦੇ ਐਸਐਚਓ ਨੂੰ ਜਾਣਕਾਰੀ ਨਹੀਂ ਹੈ, ਇਹਦਾ ਮਤਲਬ ਆ ਕਿ ਪੰਜਾਬ ਪੁਲਿਸ ਦੇ ਵਿੱਚ ਗਧੇ ਭਰਤੀ ਕੀਤੇ ਹੋਏ ਆ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਤਿੰਨ ਸੌ ਸੱਤ ਹੁੰਦੀ ਕੀ ਆ। ਸੱਤ ਇਕਵੰਜਾ ਵੀ ਜਿਹੜੀ ਗੱਲ ਤੇ ਨਹੀਂ ਬਣਦੀ ਗੀ। ਔਰ ਤੁਸੀਂ ਇਹਦਾ ਮਤਲਬ ਸਮਝਦੇ ਹੋ ਕਿ ਪ੍ਰਧਾਨ ਮੰਤਰੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਕਿਸਾਨ ਜੇਲ੍ਹ ਗਿਆ ਉਹ ਜੇਲ੍ਹ ਦੇ ਵਿੱਚ ਸੜੂਗਾ। ਅਸਲ ਦੇ ਵਿੱਚ ਕੀ ਆ ਕਿ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ। ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਉੱਥੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਸਾਡੀ ਰਾਜਧਾਨੀ ਚੰਡੀਗੜ੍ਹ ਖੋਲੀ, ਚੰਡੀਗੜ੍ਹ ਚਲੇ ਜਾਈਏ, ਉੱਥੇ ਬੇਗਾਨਗੀ ਦਾ ਅਹਿਸਾਸ ਹੁੰਦਾ। ਅਸੀਂ ਪੰਜਾਬ 'ਚ ਬੈਠੇ ਆਪਦੀ ਹੱਕ ਦੀ ਆਵਾਜ਼ ਉਠਾਉਣ ਲਈ ਪ੍ਰਦਰਸ਼ਨ ਕਰਦੇ ਹਾਂ ਤੇ ਕੋਈ ਡੇਢ ਕਿਲੋਮੀਟਰ ਦੂਰ ਖੜਾ ਬੰਦਾ ਪ੍ਰਧਾਨ ਮੰਤਰੀ, ਜਿਹਦੀ ਫਿਰੋਜ਼ਪੁਰ ਰੈਲੀ 'ਚ ਕੋਈ ਬੰਦਾ ਨਹੀਂ ਇਕੱਠਾ ਹੋਇਆ, ਖਾਲੀ ਕੁਰਸੀਆਂ ਸੀ, ਜਹਾਜ਼ ਰਾਹੀਂ ਆਉਣਾ ਸੀਗਾ, ਉਹਨਾਂ ਨੇ ਸਾਰੀ ਇਹ ਡਰਾਮੇਬਾਜ਼ੀ ਕੀਤੀ। ਉਸੇ ਡਰਾਮੇਬਾਜ਼ੀ ਦਾ ਪਾਰਟ ਆਪਣੀ ਫਲੌਪ ਰੈਲੀ ਨੂੰ ਮੋਦੀ ਨੂੰ, ਕਿਉਂਕਿ ਮੋਦੀ ਨੂੰ ਪੰਜਾਬ 'ਚ ਕੋਈ ਮੂੰਹ ਨਹੀਂ ਲਾਉਂਦਾਗਾ। ਭਾਜਪਾ ਦੀ ਜ਼ੀਰੋ ਸੀਟ ਆਈ ਆ। ਭਾਜਪਾ ਨੂੰ ਪੰਜਾਬੀਆਂ ਨੇ ਉਹਦੀ ਦੁੱਕੀ ਦੀ ਔਕਾਤ ਜਿਹੜੀ ਦਿਖਾਈ ਆ ਕਿ ਤੁਹਾਡੀ ਔਕਾਤ ਦੁੱਕੀ ਦੀ ਆ ਸਾਡੇ ਸਾਹਮਣੇ, ਔਰ ਉਹਦਾ ਬਦਲਾ ਲੈਣ ਦੇ ਲਈ ਕਦੇ ਉਹ ਡੈਮ ਸੇਫਟੀ ਐਕਟ ਲੈ ਕੇ ਆਉਂਦੇ ਆ ਕਿ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਕੋਈ ਹੱਕ ਨਹੀਂ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪੰਜਾਬ ਦੀ ਮੈਂਬਰਸ਼ਿਪ ਬਾਹਰ ਕੀਤੀ ਜਾਂਦੀ ਆ। ਭਗਵੰਤ ਮਾਨ ਝੋਲੀ ਚੱਕ ਬਣ ਕੇ ਬੈਠਾ ਹੋਇਆ ਅਮਿਤ ਸ਼ਾਹ ਦਾ, ਬੋਲਦਾ ਨਹੀਂ ਹੈ। ਬੀਐਸਐਫ ਨੂੰ ਪੰਜਾਬ ਦੇ ਪੰਜਾਹ ਕਿਲੋਮੀਟਰ ਅੰਦਰ ਆਉਣ ਦਾ ਅਧਿਕਾਰ ਦੇ ਦਿੱਤਾ ਜਾਂਦਾ, ਜਦ ਕਿ law and order state subject ਆ, ਭਗਵੰਤ ਮਾਨ ਬੋਲਦਾ ਨਹੀਂ ਹੈ, ਉਹਨਾਂ ਦਾ ਝੋਲੀ ਚੱਕ ਅਮਿਤ ਸ਼ਾਹ ਦਾ। ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਰੋਕ ਲਿਆ ਜਾਂਦਾ ਕੇਂਦਰ ਵੱਲੋਂ, ਪੰਜਾਬ ਮੋਦੀ ਦੇ ਖਿਲਾਫ ਭਗਵੰਤ ਮਾਨ ਬੋਲਦਾ ਨਹੀਂ ਹੈ ਕਿਉਂਕਿ ਉਹਨਾਂ ਦਾ ਝੋਲੀ ਚੱਕ ਆ। ਚੰਡੀਗੜ੍ਹ 'ਚ ਸੱਠ ਪਰਸੈਂਟ ਪੰਜਾਬੀਆਂ ਦੀਆਂ ਨੌਕਰੀਆਂ ਖਤਮ ਕਰ ਦਿੱਤੀਆਂ ਜਾਂਦੀਆਂ ਨੇ। ਸੱਠ ਚਾਲੀ ਦੀ ਚਾਲੀ ਦੀ ਰੇਸ਼ੋ ਮੁਤਾਬਕ ਸਭ ਕੁਝ ਹੋਣਾ ਸੀ ਜਦੋਂ ਪੰਜਾਬ ਹਰਿਆਣਾ ਬਣਿਆ, ਉਹ ਪੰਜਾਬ ਦੀਆਂ ਨੌਕਰੀਆਂ ਖਤਮ ਕਰ ਦਿੱਤੀਆਂ ਜਾਂਦੀਆਂ ਨੇ। ਭਗਵੰਤ ਮਾਨ ਬੋਲਦਾ ਨਹੀਂ ਹੈ ਕਿਉਂਕਿ ਮੋਦੀ ਤੇ ਅਮਿਤ ਸ਼ਾਹ ਦਾ ਝੋਲੀ ਚੱਕ ਆ।
ਤੇ ਇਸ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੇ ਸਮਰਥਕ ਨੇ ਉਹਨਾਂ ਦਾ ਕਹਿਣਾ ਇਹ ਹੈ ਕਿ ਪੰਜਾਬ ਸਰਕਾਰ ਦੇ ਇਸ ਪਰਚੇ ਵਿੱਚ ਰੋਲ ਹੀ ਕੋਈ ਨਹੀਂ ਤੇ ਸੁਪਰੀਮ ਕੋਰਟ ਨੇ ਆਰਡਰ ਕੀਤਾ ਤਾਂ ਪਰਚਾ ਹੋਇਆ।
ਪੁਲਿਸ ਪਰਚਾ ਹਮੇਸ਼ਾ ਕਰਦੀ ਆ, ਸੁਪਰੀਮ ਕੋਰਟ ਨੇ ਕਿਸ ਆਧਾਰ ਤੇ ਪਰਚਾ ਕਰਤਾ? ਜਦੋਂ ਪੰਜਾਬ ਦੇ ਉਦੋਂ ਮੁੱਖ ਉਦੋਂ ਦੇ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਇਹ ਕਹਿ ਰਹੇ ਵੀ ਪ੍ਰਧਾਨ ਮੰਤਰੀ ਦੀ ਰੈਲੀ ਫਲਾਪ ਸੀ, ਕਿਸਾਨਾਂ ਦਾ ਕੋਈ ਖਤਰਾ ਹੀ ਨਹੀਂ ਸੀ, ਮੈਂ ਆਪਦੇ ਲੋਕਾਂ ਤੇ ਕਿਵੇਂ ਕਰਦਾ? ਕੀ ਉਹੀ ਸਟੈਂਡ ਪੰਜਾਬ ਦੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਲੈ ਸਕਦੇ ਸੀ? ਤੁਸੀਂ ਜੇ ਸੁਪਰੀਮ ਕੋਰਟ ਵੀ ਜੇ ਸੁਪਰੀਮ ਕੋਰਟ ਵੀ ਇਹ ਕਹਿ ਰਹੀ ਹੈਗੀ ਆ, ਤੇ ਜੋ ਪੰਜਾਬ 'ਚ ਪੁਲਿਸ 'ਚ ਭਰਤੀ ਕੀਤੇ, ਫਿਰ ਸੁਪਰੀਮ ਕੋਰਟ ਦੇ ਜੱਜ ਵੀ ਉਹੀ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾਗਾ ਕਿ ਆਈਪੀਸੀ ਦੇ ਮੁਤਾਬਕ ਤਿੰਨ ਸੌ ਸੱਤ ਬਣਦੀ ਕਿ ਉਹਦੇ ਇਨਗਰੀਡੀਐਂਟ ਕੀ ਨੇ। ਇਨੀ ਕੋਈ ਬੁਨਿਆਦੀ ਜਾਣਕਾਰੀ ਤਾਂ ਕਾਨੂੰਨ ਦੀ ਹੋਣੀ ਚਾਹੀਦੀ ਹੈਗੀ ਨਾ, ਹਨਾ? ਜੇ ਕਿਸੇ ਨੂੰ ਇਹ ਨਹੀਂ ਹੈ ਤੇ ਫਿਰ ਤਾਂ ਸੁਪਰੀਮ ਕੋਰਟ ਵੀ ਇੱਕ ਤਰ੍ਹਾਂ ਦਾ ਮਤਲਬ ਗੁੰਡਾਗਰਦੀ ਦਾ ਹੁਕਮ ਦੇ ਰਹੀ ਆ ਕਿ ਜਿਹਦਾ ਦਿਲ ਕਰਦਾ ਤੁਸੀਂ ਪੱਚੀ ਬੰਦੇ ਦੇ ਬਾਈ ਨੇਮ, ਸੌ ਡੇਢ ਸੌ ਬੰਦਾ ਅਣਪਛਾਤਾ, ਜਿਹਨੂੰ ਮਰਜ਼ੀ ਚੱਕ ਚੱਕ ਕੇ ਅੰਦਰ ਸਿੱਟੀ ਜਾਣ, ਔਰ ਸਾਲਾਂ ਬੱਧੀ ਜੇਲ੍ਹਾਂ 'ਚ ਸਾੜੇ ਜਾਣਗੇ ਲੋਕ। ਔਰ ਜੋ ਕੁਛ ਇਸ ਤੋਂ ਪਹਿਲਾਂ ਕੀਤਾ ਮੋਦੀ ਸਰਕਾਰ ਨੇ ਕਿ ਜਿਹੜਾ ਲੇਖਕ ਪੱਤਰਕਾਰ ਕੋਈ ਵੀ ਉਹਦੇ ਖਿਲਾਫ ਬੋਲਦਾ, ਭੀਮਾ ਕੋਰੇਗਾਂਵ ਕੇਸ ਚੱਲਦੇ ਨੂੰ ਛੇ ਸਾਲ ਹੋ ਗਏ, ਬਿਨਾਂ ਟ੍ਰਾਇਲ ਤੋਂ ਚੱਲ ਰਿਹਾ ਸਾਰਾ ਕੁਝ। ਉਮਰ ਖਾਲਦ ਵਰਗੇ ਬੰਦੇ ਦੀ ਜ਼ਮਾਨਤ ਨਹੀਂ ਹੋਈ, ਕੋਈ ਚਲਾਨ ਨਹੀਂ ਹੈ ਉਹਨਾਂ ਦੇ ਖਿਲਾਫ। ਠੀਕ ਆ, ਇਹ ਕੁਝ ਪੰਜਾਬ ਦੀ ਧਰਤੀ ਤੇ ਵਰਤਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਗੱਲ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਸਾਰੇ ਪੰਜਾਬ ਪੱਖੀਆਂ ਨੂੰ, ਸਾਰੇ ਜਮਹੂਰੀ ਲੋਕਾਂ ਨੂੰ, ਔਰ ਪੰਜਾਬ ਦੀਆਂ ਸਿਆਸੀ ਧਿਰਾਂ ਨੂੰ ਆਪਣੀ ਪੋਜੀਸ਼ਨ ਕਲੀਅਰ ਕਰਨੀ ਚਾਹੀਦੀ ਆ। ਤੇ ਕੀ ਉਹ ਮੋਦੀ ਦਾ ਝੋਲੀ ਚੱਕ ਜਿਵੇਂ ਭਗਵੰਤ ਮਾਨ ਬਣਿਆ ਹੋਇਆ, ਕਿ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਮੋਦੀ ਦੀਆਂ ਝੋਲੀ ਚੱਕ ਆ ਜਾਂ ਕੋਈ ਪੰਜਾਬ ਦੇ ਪੱਖ 'ਚ ਖੜਨ ਦਾ ਕੰਨ ਰੱਖਦੀਆਂ ਨੇ, ਤਾਂ ਉਹਨੂੰ ਡਟ ਕੇ ਤਿੰਨ ਸੌ ਸੱਤ ਦਾ ਵਿਰੋਧ ਕਰਨਾ ਚਾਹੀਦਾ ਔਰ ਮੰਗ ਕਰਨੀ ਚਾਹੀਦੀ ਤਿੰਨ ਸੌ ਸੱਤ ਹੀ ਨਹੀਂ, ਮੁਕੰਮਲ ਰੂਪ 'ਚ ਮੁੱਢੋਂ ਸੁੱਢੋਂ ਪਰਚਾ ਜਿਹੜਾ ਹੈਗਾ ਰੱਦ ਆ ਉਹ ਕਿਸਾਨਾਂ ਦੇ ਕੀਤਾ ਉਹ ਹੋਣਾ ਚਾਹੀਦਾ।
ਜੀ, ਜਿਵੇਂ ਮੈਂ ਗੱਲ ਕੀਤੀ ਬਿਆਨ ਚਰਨਜੀਤ ਚੰਨੀ ਦੇ ਕਿ ਚਰਨਜੀਤ ਚੰਨੀ ਪੰਜਾਬ ਦੇ ਨਾਲ ਖੜਿਆ ਸੀ, ਪਰ ਉਹਨੂੰ ਹਰਾ ਕੇ ਲੋਕਾਂ ਨੇ ਪੰਜਾਬ ਦੇ ਪੁੱਤ ਭਗਵੰਤ ਮਾਨ ਨੂੰ ਚੁਣਿਆ। ਕਹਿੰਦੇ ਮੈਂ ਕਿਸਾਨਾਂ ਦਾ ਪੁੱਤ, ਇਹਨਾਂ ਨੂੰ ਉਮੀਦ ਸੀ ਕਿ ਉਦੋਂ ਚੰਗਾ ਕਰੂ, ਪਰ ਕਿੱਧਰ ਗਈਆਂ ਉਹ ਸਾਰੀਆਂ ਗੱਲਾਂ ਬਾਤਾਂ?
ਭਗਵੰਤ ਮਾਨ ਹੋਰਾਂ ਨੇ ਜਿਹੜੇ ਲੋਕਾਂ ਨੂੰ ਲਾਰੇ ਲਾਏ, ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਤੇ ਅੱਜ ਪੰਜਾਬ ਦੇ ਕਿਸੇ ਵੀ ਮੁੱਦੇ ਤੇ ਪੰਜਾਬ ਨਾਲ ਨਹੀਂ ਖੜੇਗੇ।
ਅੱਜ ਕੇਂਦਰ ਇੱਕ ਤੋਂ ਇੱਕ ਬਾਅਦ ਧੱਕਾ ਕਰਦਾ। ਜਦੋਂ ਇਸ ਮੁਲਕ 'ਚ ਭੁੱਖ ਮਰੀ ਸੀ, ਉਦੋਂ ਪੰਜਾਬ ਦਾ ਹਵਾ, ਪਾਣੀ, ਮਿੱਟੀ ਪ੍ਰਦੂਸ਼ਿਤ ਕਰਨ ਵਾਸਤੇ ਇੱਥੇ ਹਰਾ ਇਨਕਲਾਬ ਲੈ ਆਂਦਾ। ਹਰਾ ਇਨਕਲਾਬ ਹਰਾ ਘੱਲੂਘਾਰਾ ਸਾਬਤ ਹੋਇਆ। ਪੰਜਾਬ ਦਾ ਪਾਣੀ ਖਤਮ ਕੰਢੇ ਹੋਣ ਦੇ ਆ, ਪੰਜਾਬ ਦੀ ਫਸਲੀ ਵਿਭਿੰਨਤਾ ਨੂੰ ਤਬਾਹ ਕਰਕੇ ਮਤਲਬ ਸਾਮਰਾਜੀਆਂ ਦੇ ਇਸ਼ਾਰੇ ਤੇ ਕਾਰਪੋਰੇਟ ਪੱਖੀ ਖੇਤੀ ਮਾਡਲ ਲਾਗੂ ਕੀਤਾ। ਤੇ ਅੱਜ ਜਦੋਂ ਸਾਰੇ ਪੰਜਾਬ 'ਚ ਝੋਨਾ ਹੀ ਝੋਨਾ, ਅੱਜ ਚਾਲੀ ਸਾਲਾਂ ਬਾਅਦ ਜਦੋਂ ਲੋੜ ਨਹੀਂ ਰਹੀਗੀ, ਕਹਿਣਗੇ ਪੰਜਾਬ ਦੇ ਚੌਲ 'ਚ ਜ਼ਹਿਰ ਆ ਗਿਆ। ਜਦੋਂ ਭੁੱਖੇ ਮਰਦੇ ਸੀ ਉਦੋਂ ਤਾਂ ਪੰਜਾਬ ਦਾ ਚੌਲ ਚੰਗਾ ਸੀ, ਅੱਜ ਪੰਜਾਬ ਦੇ ਚੌਲ ਦੇ ਵਿੱਚ ਜ਼ਹਿਰ ਆ। ਔਰ ਜਿਹੜਾ ਨਵਾਂ ਮਾਰਕੀਟਿੰਗ ਖਰੜਾ ਆਇਆ ਹੈਗਾ, ਭਗਵੰਤ ਮਾਨ ਨੂੰ ਆਪਣੀ ਜਿਹੜੀ ਪੰਜਾਬ ਪੱਖੀ ਖੇਤੀ ਨੀਤੀ ਉਹ ਬਣਾ ਕੇ ਕੇਂਦਰ ਅੱਗੇ ਰੱਖਣੀ ਚਾਹੀਦੀ ਆ ਕਿ ਆਹ ਲਾਗੂ ਕਰੋ, ਪੰਜਾਬ ਦੇ ਵਿੱਚ ਹਰੇ ਇਨਕਲਾਬ ਦਾ ਖੇਤੀ ਮਾਡਲ ਬਦਲਿਆ ਜਾਵੇ। ਇਸ ਗੱਲ ਦੇ ਲਈ ਪੰਜਾਬ ਲਈ ਖੜਨਾ ਚਾਹੀਦਾ, ਪੰਜਾਬ ਲਈ ਸੀਸੀਐਲ ਮੰਗਣੀ ਚਾਹੀਦੀ ਆ ਔਰ ਪੰਜਾਬ ਦੇ ਲਈ ਫਾਈਟ ਕਰਨੀ ਚਾਹੀਦੀ ਆ। ਪਰ ਭਗਵੰਤ ਮਾਨ ਸਾਹਿਬ ਦਾ ਹੁਣ ਤੱਕ ਦਾ ਸਮੁੱਚਾ ਐਕਟ ਅਮਿਤ ਸ਼ਾਹ ਦਾ ਝੋਲੀ ਚੱਕ ਬਣਨ ਦਾ ਹੈ, ਇਸ ਤੋਂ ਵੱਧ ਕੇ ਕੁਝ ਨਹੀਂ ਹੈ।
ਜਿਵੇਂ ਨਵੇਂ ਕਾਨੂੰਨ ਆਏ ਨੇ ਬੀਐਨਐਸ ਦੀਆਂ ਧਾਰਾਵਾਂ, ਉਹਦੇ ਵਿੱਚ ਵੀ ਇੱਕ ਜੇਕਰ ਕੋਈ ਪ੍ਰਦਰਸ਼ਨ ਕਰਦਾ ਤਾਂ ਉਹਨਾਂ ਨੂੰ ਅੱਤਵਾਦੀ ਧਾਰਾਵਾਂ ਲਾ ਕੇ ਪਰਚਾ ਹੋਊਗਾ। ਕੀ ਲੱਗਦਾ ਵੀ ਉਹ ਸਾਰਾ ਕੁਝ ਇੱਕ ਤਰ੍ਹਾਂ ਦਾ ਐਗਜ਼ਾਮਪਲ ਸੈੱਟ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਪ੍ਰਦਰਸ਼ਨ ਕਰੂਗਾ ਤਾਂ ਆਹ ਕੁਝ ਹੋਊਗਾ? ਤਿੰਨ ਸੌ ਸੱਤ ਲਾਈ ਗਈ ਹੈ।
ਜਦੋਂ ਜਦੋਂ ਮੰਦੀ ਹੁੰਦੀ ਆ, ਮਾੜੇ ਹਾਲਾਤ ਹੁੰਦੇ ਆ, ਲੋਕ ਸਰਕਾਰ ਖਿਲਾਫ ਲੜਦੇ ਆ ਤੇ ਸਰਕਾਰ ਇਸ ਤਰ੍ਹਾਂ ਦੇ ਜਾਬਰ ਕਾਨੂੰਨ ਲੈ ਕੇ ਆਉਂਦੀ। ਉਹਨੂੰ ਪਤਾ ਕਿ ਹੁਣ ਲੋਕਾਂ ਨੂੰ ਦੇਣ ਲਈ ਸਾਡੇ ਕੋਲ ਕੁਝ ਨਹੀਂ ਹੈ, ਨਾ ਸਿਹਤ, ਨਾ ਸਿੱਖਿਆ, ਨਾ ਰੁਜ਼ਗਾਰ, ਨਾ ਬਿਜਲੀ ਪਾਣੀ ਦੇਣ ਨੂੰ ਕੁਝ ਨਹੀਂ ਹੈ। ਹੁਣ ਲੋਕ ਤੰਗ ਆ, ਲੋਕ ਵਿਰੋਧ ਕਰਨਗੇ, ਇਸ ਕਰਕੇ ਲੋਕਾਂ ਨੂੰ ਉਹ ਜੇਲ੍ਹਾਂ, ਡਾਂਗਾਂ, ਪਰਚੇ ਇਹੀ ਦੇਣਾ ਚਾਹੁੰਦੀ ਆ। ਇਸ ਕਰਕੇ ਉਹ ਸਖਤ ਤੋਂ ਸਖਤ ਤੇ ਕਾਲੇ ਤੋਂ ਕਾਲੇ ਕਾਨੂੰਨ ਜਿਹੜੇ ਹੈਗੇ ਲੈ ਕੇ ਆਉਂਦੀ ਆ। ਨਵੇਂ ਤਿੰਨੋਂ ਕਾਲੇ ਕਾਨੂੰਨ ਉਹੀ ਆ ਤੇ ਆ ਬਿਨਾਂ ਵਜ੍ਹਾ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ, ਇਹ ਵੀ ਕੇਂਦਰ ਸਰਕਾਰ ਦੀ ਉਸੀ ਫਾਸ਼ੀਵਾਦੀ ਪਹੁੰਚ ਦਾ ਨਤੀਜਾ ਔਰ ਪੰਜਾਬ ਸਰਕਾਰ ਦੇ ਕੇਂਦਰ ਦੇ ਝੋਲੀ ਚੱਕ ਹੋਣ ਦਾ ਪ੍ਰਤੱਖ ਜਿਹੜਾ ਇਹ ਪ੍ਰਮਾਣ ਆ।
ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਬਾਈ ਜੀ ਬਹੁਤ।